ਸਤਿ ਸ਼੍ਰੀ ਅਕਾਲ ਜੀ। ਹੋਰ ਪਿਆਰੇ ਬੱਚਿਓ, ਕੀ ਹਾਲ ਹੈ? ਸਾਰੇ ਬੱਚੇ ਆਪਣੇ ਆਪਣੇ ਘਰ ਠੀਕ ਠਾਕ ਹੋ? ਮੰਮੀ ਪਾਪਾ ਸਭ ਦੇ ਰਾਜੀ ਖੁਸ਼ੀ ਹੋ? ਤੇ ਚਲੋ ਫਿਰ ਅੱਜ ਗੱਲ ਕਰਦੇ ਹਾਂ। ਅੱਜ ਨਹੀਂ ਮੈਂ ਤੁਹਾਨੂੰ ਕਹਾਣੀ ਸੁਣਾਣੀ, ਅੱਜ ਨਹੀਂ ਤੁਹਾਨੂੰ ਮੈਂ ਕੋਈ ਵੀ ਬੁਝਾਰਤਾਂ ਪੁੱਛਣੀਆਂ। ਅੱਜ ਮੈਂ ਤੁਹਾਡੇ ਲਈ ਬਹੁਤ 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 ਵਧੀਆ ਜਾਣਕਾਰੀ ਲੈ ਕੇ ਆਈ ਹਾਂ। ਪਹਿਲਾਂ ਤਾਂ ਪਹਿਲੀ ਗੱਲ, ਮੈਨੂੰ ਤਾਂ ਬਹੁਤ ਮਾਣ ਹੈ ਕਿ ਮੈਂ ਪੰਜਾਬੀ ਹਾਂ ਤੇ ਤੁਹਾਨੂੰ ਵੀ ਮਾਣ ਹੋਣਾ ਕਿ ਤੁਸੀਂ ਪੰਜਾਬੀ ਹੋ। ਸੋ ਅੱਜ ਮੈਂ ਮਾਣ ਵਾਲੀਆਂ ਗੱਲਾਂ ਹੀ ਤੁਹਾਡੇ ਨਾਲ ਕਰਾਂਗੀ। ਪਤਾ ਕੀ ਹੋਇਆ, ਜਦੋਂ ਉੱਨੀ ਸੌ ਬਾਹਠ ਦੇ ਵਿੱਚ ਚੀਨ ਨੇ ਭਾਰਤ ਤੇ ਹਮਲਾ ਕੀਤਾ, ਉਦੋਂ ਕੀ ਹੋਇਆ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ ਜਵਾਹਰ ਲਾਲ ਨਹਿਰੂ ਜੀ। ਉਹਨਾਂ ਨੇ ਪੂਰੇ ਭਾਰਤ ਨੂੰ ਅਪੀਲ ਕੀਤੀ ਕਿ ਸਾਡੇ ਕੋਲ ਤਾਂ ਇੰਨਾ ਪੈਸਾ ਹੈ ਨਹੀਂ ਕਿ ਅਸੀਂ ਲੜਾਈ ਦੇ ਲਈ, ਜੰਗ ਦੇ ਲਈ ਹਥਿਆਰ ਆ ਜਿਹੜੇ ਖਰੀਦ ਸਕੀਏ, ਹਨਾ, ਕਿਉਂਕਿ ਹਲੇ ਨਵਾਂ ਨਵਾਂ ਤਾਂ ਸਾਡਾ ਦੇਸ਼ ਆਜ਼ਾਦ ਹੋਇਆ ਸੀ। ਤੇ ਫਿਰ ਜਦੋਂ ਉਹਨਾਂ ਨੇ ਅਪੀਲ ਕੀਤੀ ਤਾਂ ਜਿਹੜੇ ਸਾਡੇ ਮੁੱਖ ਮੰਤਰੀ ਸੀ ਪ੍ਰਤਾਪ ਸਿੰਘ ਕੈਰੋਂ ਜੀ ਨਾ, ਤੇ ਉਹਨਾਂ ਨੇ ਉਹਨਾਂ ਨੂੰ ਵਾਅਦਾ ਕੀਤਾ ਕਿ ਜਿਹੜੇ ਪੰਜਾਬੀ ਹੈ, ਨਾ ਤਾਂ ਪੰਜਾਬੀਆਂ ਨੇ ਪਹਿਲਾਂ ਕਦੀ ਪਿੱਠ ਦਿਖਾਈ ਹੈ ਤੇ ਨਾ ਹੁਣ ਦਿਖਾਣਗੇ, ਤੁਹਾਡੇ ਬਰਾਬਰ ਖੜਨਗੇ, ਨਾਲ ਖੜਨਗੇ, ਮੋਢੇ ਨਾਲ ਮੋਢਾ ਲਾ ਕੇ ਸਾਥ ਦੇਣਗੇ। ਸੋ ਉਹਨਾਂ ਨੇ ਇੱਕ ਨੈਸ਼ਨਲ ਡਿਫੈਂਸ ਫੰਡ ਦੇ ਵਿੱਚ ਪੈਸੇ ਜਮ੍ਹਾਂ ਕਰਾਉਣ ਲਈ ਕਿਹਾ ਪ੍ਰਧਾਨ ਮੰਤਰੀ ਜੀ ਨੇ। ਸੋ ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਅੱਠ ਕਰੋੜ ਰੁਪਇਆ ਉਸ ਸਮੇਂ ਪੂਰੇ ਭਾਰਤ ਦੇ ਵਿੱਚੋਂ ਇਕੱਠਾ ਹੋਇਆ, ਜਿਹਦੇ ਵਿੱਚੋਂ ਪੰਜਾਬ ਨੇ ਇਕੱਲੇ ਨੇ ਤਿੰਨ ਪੁਆਇੰਟ ਸੱਤਰ ਕਰੋੜ ਰੁਪਇਆ ਦਿੱਤਾ ਸੀ, ਜਿਹੜਾ ਕਿ ਛਿਆਲੀ ਪ੍ਰਤੀਸ਼ਤ ਸੀ। ਤੇ ਹੋਰ ਸੁਣੋ, ਉਸ ਤੋਂ ਵੀ ਵੱਧ ਹੈਰਾਨੀ ਵਾਲੀ ਗੱਲ, ਔਰਤਾਂ ਨੂੰ ਤਾਂ ਗਹਿਣੇ ਬੜੇ ਪਿਆਰੇ ਹੁੰਦੇ ਆ, ਹਨਾ, ਸਾਂਭ ਸਾਂਭ ਰੱਖਦੀਆਂ ਆਪਣੇ ਗਹਿਣੇ, ਚਾਹੇ ਉਹ ਗਲ ਦਾ ਹਾਰ ਹੋਵੇ, ਚਾਹੇ ਕੰਨਾਂ ਦੇ ਝੁਮਕੇ ਹੋਣ, ਚਾਹੇ ਚੂੜੀਆਂ ਹੋਣ। ਪਰ ਜਿਹੜੀ ਸਾਡੀ ਪੰਜਾਬ ਦੀਆਂ ਔਰਤਾਂ ਸੀ, ਉਹਨਾਂ ਨੇ ਉਦੋਂ ਆਪਣੇ ਗਹਿਣੇ ਤੱਕ ਉਸ ਫੰਡ ਦੇ ਵਿੱਚ ਜਮ੍ਹਾਂ ਕਰਵਾ ਦਿੱਤੇ ਸੀ। ਪੰਜਾਬ ਦੇ ਵਿੱਚੋਂ ਉਸ ਸਮੇਂ ਦੋ ਸੌ ਬਵੰਜਾ ਕਿਲੋਗ੍ਰਾਮ ਸੋਨਾ ਇਕੱਠਾ ਹੋਇਆ, ਜਦੋਂ ਕਿ ਬਾਕੀ ਭਾਰਤ ਦੇ ਵਿੱਚੋਂ ਪੰਜਾਬ ਨੂੰ ਛੱਡ ਕੇ ਪੰਜ ਪੁਆਇੰਟ ਤਿੰਨ ਸੌ ਸਤਾਈ ਕਿਲੋਗ੍ਰਾਮ ਸੋਨਾ। ਦੋ ਸੌ ਬਵੰਜਾ ਕਿਲੋਗ੍ਰਾਮ ਸੋਨਾ ਸਾਡੇ ਪੰਜਾਬੀਆਂ ਨੇ ਦਿੱਤਾ, ਸਾਡੀਆਂ ਪੰਜਾਬਣਾਂ ਨੇ ਦਿੱਤਾ, ਤੇ ਪੰਜ ਪੁਆਇੰਟ ਸਤਾਈ ਕਿਲੋਗ੍ਰਾਮ ਸੋਨਾ ਬਾਕੀ ਦੇਸ਼ ਦੇ ਵਿੱਚੋਂ ਇਕੱਠਾ ਹੋਇਆ। ਹੈ ਨਾ ਹੈਰਾਨੀ ਵਾਲੀ ਗੱਲ? ਹੋ ਰਿਹਾ ਨਾ ਮਾਣ ਸਾਨੂੰ ਪੰਜਾਬੀ ਹੋਣ ਤੇ।
ਤੇ ਹੋਰ ਸੁਣੋ, ਉਸ ਸਮੇਂ ਸਿੱਖਿਆ ਵਿਭਾਗ ਨੇ ਜਿੰਨੇ ਵੀ ਸੈਕੰਡਰੀ ਸਕੂਲ, ਹਾਈ ਸਕੂਲ ਜਾਂ ਆਪਣੇ ਕਾਲਜ ਸੀਗੇ, ਉਹਨਾਂ ਦੇ ਵਿੱਚ ਸਿਖਲਾਈ ਦੇਣੀ ਸ਼ੁਰੂ ਕਰ ਦਿੱਤੀ ਸੀ, ਸੈਨਿਕ ਸਿਖਲਾਈ ਸਾਡੇ ਵਿਦਿਆਰਥੀਆਂ ਨੂੰ, ਤਾਂ ਕਿ ਜੇਕਰ ਲੋੜ ਪਈ ਤਾਂ ਉਹ ਅੱਗੇ ਆਣਗੇ, ਮੁਕਾਬਲਾ ਕਰਨਗੇ ਪੂਰਾ ਆਪਣੇ ਵੈਰੀ ਦਾ। ਤੇ ਉਦੋਂ ਦੋ ਲੱਖ ਔਰਤਾਂ ਨੇ ਸੈਨਿਕ ਸਿਖਲਾਈ ਲਈ ਸੀ ਇਸ ਤਰ੍ਹਾਂ। ਤੇ ਹੁਣ ਹੋਰ ਸੁਣੋ, ਬੜੀ ਹੈਰਾਨੀ ਵਾਲੀ ਗੱਲ, ਜਦੋਂ ਉੱਨੀ ਸੌ ਇਕਹੱਤਰ ਦੇ ਵਿੱਚ ਪਾਕਿਸਤਾਨ ਨੇ ਹਮਲਾ ਕੀਤਾ ਨਾ ਭਾਰਤ ਤੇ, ਪੱਛਮੀ ਸਰਹੱਦ ਤੇ ਹਮਲਾ ਹੋ ਗਿਆ, ਤੇ ਉਦੋਂ ਸਾਡੇ ਪੰਜਾਬ ਦੇ ਜਿਹੜੇ ਸੀਗੇ ਜੋ ਸੈਨਿਕ ਅਫਸਰ ਸੀਗੇ ਜਨਰਲ ਹਰਬਖਸ਼ ਸਿੰਘ ਜੀ, ਉਹਨਾਂ ਨੇ ਦੇਖਿਆ ਕਿ ਅੰਮ੍ਰਿਤਸਰ ਤੱਕ ਜਿਹੜੀਆਂ ਪਾਕਿਸਤਾਨੀ ਫੌਜ ਆ ਗਈ ਅੰਮ੍ਰਿਤਸਰ ਤੱਕ। ਉਹਨਾਂ ਨੇ ਜੀ ਐਨ ਚੌਧਰੀ ਜੀ ਨੂੰ, ਜਿਹੜੇ ਸਾਡੇ ਸੈਨਾ ਮੁਖੀ ਸੀ, ਉਹਨਾਂ ਨੂੰ ਪੁੱਛਿਆ ਵੀ ਕੀ ਕੀਤਾ ਜਾਵੇ। ਉਹਨਾਂ ਨੇ ਅੱਗੋਂ ਉਹਨਾਂ ਨੂੰ ਹੁਕਮ ਦੇ ਦਿੱਤਾ ਕਿ ਤੁਸੀਂ ਆਪਣੀ ਸੈਨਾ ਬਿਆਸ ਤੋਂ ਪਿੱਛੇ ਲੈ ਜਾਓ। ਹੁਣ ਜਨਰਲ ਹਰਬਖਸ਼ ਸਿੰਘ ਜੀ, ਇੱਕ ਪਾਸੇ ਤਾਂ ਉਹਨਾਂ ਨੂੰ ਹੁਕਮ ਆ ਗਿਆ ਸਾਡੇ ਸੈਨਾ ਮੁਖੀ ਦਾ, ਜੇ ਐਨ ਚੌਧਰੀ ਜੀ ਦਾ, ਤੇ ਦੂਜੇ ਪਾਸੇ ਦੇਸ਼ ਪਿਆਰ, ਆਪਣੇ ਪੰਜਾਬ ਲਈ ਪਿਆਰ, ਪੰਜਾਬੀ ਸੀ। ਉਹ ਕਹਿੰਦੇ ਕਿ ਜੇ ਇੱਕ ਵਾਰ ਅਸੀਂ ਪਿੱਛੇ ਚਲੇ ਗਏ ਤਾਂ ਸਾਡੇ ਤੋਂ ਅੰਮ੍ਰਿਤਸਰ ਵੀ ਚਲੇ ਜਾਣਾ ਸਾਡੇ ਕੋਲੋਂ। ਅੰਮ੍ਰਿਤਸਰ ਸਾਡਾ ਖੇਮਕਰਨ, ਗੋਇੰਦਵਾਲ, ਤਰਨ ਤਾਰਨ, ਇਹ ਥਾਵਾਂ ਵੀ ਸਾਡੇ ਤੋਂ ਹਮੇਸ਼ਾ ਦੇ ਲਈ ਦੂਰ ਚਲੇ ਜਾਣਗੀਆਂ। ਸੋ ਫਿਰ ਉਹਨਾਂ ਨੇ ਡਿਸੀਜਨ ਲਿਆ ਉਦੋਂ ਹੀ, ਉਹ ਪਿੱਛੇ ਨਹੀਂ ਹਟੇ, ਮੁਕਾਬਲਾ ਕੀਤਾ ਤੇ ਵੈਰੀ ਨੂੰ ਸਾਡੇ ਵੱਲ ਨਹੀਂ ਦੇਖਣ ਦਿੱਤਾ। ਸੋ ਉਹਨਾਂ ਨੇ ਅੰਮ੍ਰਿਤਸਰ ਵੀ ਬਚਾ ਲਿਆ, ਤਰਨ ਤਾਰਨ ਵੀ ਬਚਾ ਲਿਆ, ਖੇਮਕਰਨ ਵੀ ਬਚਾ ਲਿਆ, ਗੋਇੰਦਵਾਲ ਵੀ ਬਚਾ ਲਿਆ। ਦੇਖਿਆ ਮਾਣ ਵਾਲੀ ਗੱਲ? ਮਾਣ ਮਹਿਸੂਸ ਹੋ ਰਿਹਾ ਹੈ ਨਾ ਉਸ ਜਾਂਬਾਜ਼ ਅਫਸਰ ਤੇ? ਬੱਚਿਓ, ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਹੈ ਕਿ ਅਸੀਂ ਪੰਜਾਬੀ ਹਾਂ। ਪੰਜਾਬੀਆਂ ਨੇ ਕਦੇ ਵੀ ਪਿੱਠ ਨਹੀਂ ਦਿਖਾਈ, ਹਮੇਸ਼ਾ ਆਪਣੀ ਸਰਹੱਦਾਂ ਦੀ ਰੱਖਿਆ ਆਪ ਕੀਤੀ ਹੈ, ਵੈਰੀ ਨਾਲ ਟਾਕਰਾ ਲਿਆ। ਸੋ ਮੈਨੂੰ ਤਾਂ ਮਾਣ ਹੈ ਅਸੀਂ ਪੰਜਾਬੀ ਹਾਂ, ਤੇ ਤੁਹਾਨੂੰ ਵੀ ਮਾਣ ਹੋਣਾ ਚਾਹੀਦਾ ਹੈ ਕਿ ਤੁਸੀਂ ਪੰਜਾਬੀ ਹੋ। ਸੋ ਕਿੱਦਾਂ ਦੀ ਲੱਗੀ ਇਹ ਜਾਣਕਾਰੀ, ਦੱਸਿਓ ਜ਼ਰੂਰ। ਫਿਰ ਅਗਲੀ ਵੀਡੀਓ ਦੇ ਵਿੱਚ ਕੁਝ ਹੋਰ ਲੈ ਕੇ ਆਵਾਂਗੀ ਨਵਾਂ। ਉਦੋਂ ਤੱਕ ਦੇ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਦੁਆਵਾਂ।